ਮਾਤਾ, ਕੀ ਨਾਂ ਤੁਹਾਡਾ?
ਸੰਤੋਸ਼ ਰਾਣੀ।
ਅੱਛਾ, ਕਿ- ਕਿੱਥੇ ਰਿਹਾਇਸ਼ ਤੁਹਾਡੀ ਹੈਗੀ ਆ?
ਕੁੜੀਆਂ ਸਕੂਲ ਦੇ ਪਿੱਛੇ।
ਕੁੜੀਆਂ ਵਾਲੇ ਸਕੂਲ ਦੇ ਪਿੱਛੇ ਤਲਵੰਡੀ ਭਾਈ। ਹਾਂਜੀ, ਤੇ ਕੀ ਗੱਲ ਮਾਤਾ ਸਾਰੀ ਹੋਈ ਤੁਸੀਂ? ਹਾਂਜੀ।
ਕੱਲ੍ਹ ਦੁਕਾਨ ਤੋਂ ਆਇਆ ਏ, ਜਿਹੜਾ ਇੱਕ ਸੁੱਖਾ ਹੈ, ਉਹ ਆਂਹਦਾ ਆਟਾ ਪਿਆ ਜਾਂਦਾ ਮੇਰੇ ਨਾਲ। ਮੈਂ ਕਿਹਾ ਨਹੀਂ, ਮੈਂ ਮੁੰਡੇ ਦੀ ਭੇਜਣਾ, ਦੁਕਾਨ ਤੇ ਜਾਣਾ।
ਅੱਛਾ।
ਤੇ ਉਹਦੇ ਨਾਲ ਚਲਾ ਗਿਆ।
ਠੀਕ ਹੈ ਜੀ।
ਫਿਰ ਉੱਥੋਂ ਆਣ ਕੇ ਚਾਹ ਪੀ ਕੇ ਚਲਾ ਗਿਆ।
ਹਾਂਜੀ।
ਮੈਂ ਪੁੱਤ ਰੋਟੀ ਖਾ ਜਾ, ਨਹੀਂ ਮੈਂ ਪੈਟੀ ਖਾ ਲਾਂਗਾ ਦੁਕਾਨ ਤੇ।
ਠੀਕ ਆ।
ਫਿਰ ਉਹ ਤੋਂ ਬਾਅਦ ਨਹੀਂ ਆਇਆ।
ਅੱਛਾ, ਦੁਕਾਨ ਤੇ ਵੀ ਨਹੀਂ ਗਿਆ?
ਦੁਕਾਨ ਤੇ ਨਹੀਂ ਗਿਆ, ਪਹਿਲਾਂ ਗਿਆ ਸੀ।
ਅੱਛਾ, ਤੇ ਮੁੰਡੇ ਦਾ ਮਤਲਬ ਕਿੰਨੀ ਕੁ ਉਮਰ ਕਿੰਨੀ ਕੁ ਆ?
ਅਠਾਰਾਂ ਸਾਲ।
ਅਠਾਰਾਂ ਸਾਲ ਆ।
ਹਾਂਜੀ।
ਕੀ ਮਤਲਬ ਕਿ ਕੱਪੜੇ ਕਿਹੋ ਜਿਹੇ ਪਾਏ ਸੀਗੇ?
ਡੱਬੀਆਂ ਵਾਲੀ ਕਾਲੀ ਤੇ ਡੱਬੀਆਂ ਗੁਲਾਬੀ, ਡੱਬੀਆਂ ਵਾਲੀ ਸ਼ਰਟ ਤੇ ਕਾਲੀ ਪੈਂਟ।
ਅੱਛਾ, ਗੱਡ ਠੀਕ ਆ। ਅੱਛਾ, ਕੱਲ੍ਹ ਦਾ ਮਤਲਬ ਘਰੋਂ ਲਾਪਤਾ?
ਹਾਂਜੀ ਹਾਂ।
ਠੀਕ ਹੈ ਜੀ। ਤੇ ਕੀ ਤੁਹਾਡਾ ਮੋਬਾਈਲ ਨੰਬਰ ਕੀ, ਜੇ ਕਿਸੇ ਨੂੰ ਪਤਾ ਲੱਗੇ ਤੁਹਾਡੇ ਨਾਲ ਸੰਪਰਕ ਕਰ ਲਏ? ਤੁਹਾਡਾ ਮੋਬਾਈਲ ਨੰਬਰ ਕਿੰਨਾ ਹੈਗਾ?
ਪਚੱਤਰ ਅੱਠ ਚੁਰਾਨਵੇਂ।
ਪਝੱਤਰ ਅੱਠ ਸੌ ਚੁਰਾਨਵੇਂ। ਮਾਤਾ, ਅੱਗੇ?
ਗਿਆਰਾਂ ਇੱਕ ਛਿਆਨਵੇਂ।
ਗਿਆਰਾਂ ਇੱਕ ਸੌ ਛਿਆਨਵੇਂ ਹੈ।
ਹਾਂਜੀ।
ਠੀਕ ਹੈ ਜੀ।